ਉਹ ਤਾਂ ਚਲੇ ਗਏ। ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੇ। ਸੁਖਬੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆ, ਆਪ ਹਾਥੀ ਤੇ ਚੜਿਆ ਫਿਰਦਾ। ਪਤਾ ਹੀ ਨਹੀਂ ਕੀ ਹੋ ਰਿਹਾ। ਅਸੀਂ ਲੋਕਾਂ ਨੂੰ ਖੁਸ਼ੀਆਂ ਦੇਣ ਵਾਲੇ ਲੋਕ ਆ, ਅਸੀਂ ਤਿਕੜਮਬਾਜ਼ ਲੋਕ ਨਹੀਂ ਹੈਗੇ ਵੀ ਸੱਟੇਬਾਜ਼, ਜੂਏਬਾਜ਼, ਫਲਾਨੇਬਾਜ਼। ਅਸੀਂ ਤਾਂ ਭਾਈ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਉਣ ਵਾਲੇ ਲੋਕ ਆ। ਆਓ ਇਕੱਠੇ ਹੋ ਕੇ ਖੁਸ਼ੀਆਂ ਮਾਣੀਏ, ਆਨੰਦ ਮਾਣੀਏ। ਉਹ ਤਾਂ ਚਲੇ ਗਏ, ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੇ ਚਲੇ ਗਏ। ਉਹ ਤਾਂ ਕਹਿੰਦੇ ਬਸ ਸਾਡਾ ਤਾਂ ਕੰਮ ਖਤਮ ਹੋ ਗਿਆ। ਮੈਂ ਕਿਹਾ ਮੇਰਾ ਕੰਮ ਖਤਮ ਨਹੀਂ ਹੋਇਆ, ਮੈਂ ਗਲੀਆਂ 'ਚ ਜਾਊਂਗਾ ਜਲੰਧਰ ਦੀਆਂ 'ਚ, ਜਿੱਥੇ ਤੱਕ ਜਾਣਾ ਪਊ। ਸੁਖਬੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆ, ਆਪ ਹਾਥੀ ਤੇ ਚੜਿਆ ਫਿਰਦਾ, ਪਤਾ ਹੀ ਨਹੀਂ ਕੀ ਹੋ ਰਿਹਾ। ਐਂ ਕਾਂਗਰਸੀਆਂ ਦਾ ਕੰਮ ਹੋ ਗਿਆ, ਕੋਈ ਇੱਧਰ ਫਿਰਦਾ, ਕੋਈ ਉੱਧਰ ਫਿਰਦਾ। ਜੇ ਕੰਮ ਹੋ ਸਕਦਾ ਤਾਂ ਮਹਿੰਦਰ ਭਗਤ ਕਰ ਸਕਦਾ, ਸਾਊ ਬੰਦਾ। ਅਸੈਂਬਲੀ ਦੀਆਂ ਜਿਹੜੀਆਂ ਅਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ। ਨਹੀਂ ਤਾਂ ਆਮ ਆਦਮੀ ਕਿੱਥੇ ਮੌਕਾ ਮਿਲਦਾ ਜੀ। ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਆ ਸਾਰੇ? ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ। ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ? ਅੱਛਾ, ਕਈ ਵਾਰੀ ਪਰਮਾਤਮਾ, ਚਲੋ ਪਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ, ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਦਿੰਦਾ, ਪਰ ਫਿਰ ਪਰਮਾਤਮਾ ਆਪ ਹੀ ਉਹਨਾਂ ਨੂੰ ਐਸੀ ਮੱਤ ਬਖਸ਼ਦਾ ਵੀ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ। ਫਿਰ ਪਰਮਾਤਮਾ ਕਹਿੰਦਾ ਫਿਰ ਇਹਨੂੰ ਭਗਤ ਨੂੰ ਬਿਠਾਉਣਾ ਹੈ। ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਵੱਜ ਗਈ ਇਹਨਾਂ ਦੀ। ਫਿਰ ਕੀ ਲੋੜ ਸੀ ਅਸਤੀਫਾ ਦੇਣ ਦੀ? ਮੈਨੂੰ ਦੱਸੋ, ਮੈਨੂੰ ਦੱਸੋ ਕੀ ਲੋੜ ਸੀ ਅਸਤੀਫਾ ਦੇਣ ਦੀ? ਪਰ ਪਰਮਾਤਮਾ ਕਹਿੰਦਾ ਨਾ, ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ, ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ, ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ ਹੈ, ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ ਹੈ।